ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਮੋਟੀ ਹਰੀ ਮਿਰਚ ਦੀ ਬਹੁਤ ਹੀ ਚਟਪਟੀ ਸਬਜ਼ੀ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਆ, ਕਿਉਂਕਿ ਹਰੀਆਂ ਮਿਰਚਾਂ ਸਰਦੀਆਂ ਵਿੱਚ ਬਿਲਕੁਲ ਤਾਜ਼ੀਆਂ ਆਉਂਦੀਆਂ ਨੇ। ਤੁਸੀਂ ਵੀ ਇੱਕ ਵਾਰ ਆਪਣੇ ਘਰੇ ਜ਼ਰੂਰ ਬਣਾ ਕੇ ਟਰਾਈ ਕਰਿਓ। ਜੇ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਮੋਟੀ ਹਰੀ ਮਿਰਚ ਦੀ ਜਿਹੜੀ ਸਬਜ਼ੀ ਹੈ, ਇੱਕਦਮ ਪੰਜ ਤੋਂ ਸੱਤ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਹਰੀ ਮਿਰਚਾਂ ਅਸੀਂ ਮੋਟੀ ਵਾਲੀ ਲੈਣੀਆਂ ਨੇ, ਕਿਉਂਕਿ ਜਿਹੜੀ ਤਾਜ਼ੀ ਹਰੀ ਮਿਰਚ ਹੈ ਉਹ ਸਰਦੀਆਂ ਵਿੱਚ ਹੀ ਆਉਂਦੀ ਆ ਇਹ ਮੋਟੀ ਮਿਰਚ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਪਹਿਲਾਂ ਧੋ ਕੇ ਕਿਚਨ ਟਾਵਲ ਨਾਲ ਸਾਫ਼ ਕਰ ਲੈਣਾ ਚੰਗੀ ਤਰ੍ਹਾਂ। ਇਹਨਾਂ ਦੀ ਡੰਡੀ ਅਸੀਂ ਨਹੀਂ ਉਤਾਰਨੀ ਪਹਿਲਾਂ, ਧੋਣ ਤੋਂ ਪਹਿਲਾਂ ਨਹੀਂ ਉਤਾਰਨੀ, ਧੋਣ ਤੋਂ ਬਾਅਦ ਇਹਨਾਂ ਚੰਗੀ ਤਰ੍ਹਾਂ ਸੁਕਾ ਕੇ ਫਿਰ ਇਹਨਾਂ ਦੀ ਡੰਡੀ ਅਸੀਂ ਉਤਾਰ ਲਾਂਗੇ, ਕਿਉਂਕਿ ਜੇ ਅਸੀਂ ਡੰਡੀ ਉਤਾਰ ਕੇ ਇਹਨਾਂ ਨੂੰ ਧੋਵਾਂਗੇ ਤਾਂ ਇਹਨਾਂ ਦੇ ਅੰਦਰ ਜਿਹੜਾ ਪਾਣੀ ਚਲਾ ਜਾਊਗਾ। ਇਸ ਕਰਕੇ ਅਸੀਂ ਧੋਣ ਤੋਂ ਬਾਅਦ ਇਹਨਾਂ ਦੀਆਂ ਸਾਰਿਆਂ ਦੀਆਂ ਡੰਡੀਆਂ ਉਤਾਰ ਲੈਣੀਆਂ ਨੇ। ਇੱਕਦਮ ਹਰੀਆਂ ਮਿਰਚਾਂ ਲਈਆਂ ਅਸੀਂ ਸਾਰੀਆਂ ਹੀ। ਤੁਸੀਂ ਆਪਣੇ ਅਕੋਰਡਿੰਗ ਘੱਟ ਵੱਧ ਜਿੰਨੀ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ ਉਹਦੇ ਅਕੋਰਡਿੰਗ ਲੈ ਸਕਦੇ ਹੋ। ਮੈਂ ਪਾਈਆ ਹਰੀ ਮਿਰਚ ਲਈ ਸੀਗੀ। ਹੁਣ ਇਹਨਾਂ ਨੂੰ ਅਸੀਂ ਕਟਿੰਗ ਕਰ ਲਾਂਗੇ। ਕਟਿੰਗ ਤੁਸੀਂ ਆਪਣੇ ਹਿਸਾਬ ਨਾਲ ਲੰਬੇ ਪੀਸ ਵੀ ਕੱਟ ਕਰ ਸਕਦੇ ਹੋ ਜਾਂ ਫਿਰ ਤੁਸੀਂ ਗੋਲ ਪੀਸ ਵਿੱਚ ਇਹਨਾਂ ਨੂੰ ਕੱਟ ਕਰਕੇ ਬਣਾ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਚਾਰ ਪੀਸ ਕਰ ਲਏ ਨੇ, ਜਾਂ ਦੋ ਪੀਸ ਵੀ ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰ ਸਕਦੇ ਹੋ, ਜਾਂ ਤੁਸੀਂ ਇਹਨਾਂ ਨੂੰ ਵਿਚਕਾਰ ਤੋਂ ਸੈਂਟਰ ਤੋਂ ਦੋ ਪੀਸ ਕਰ ਲੈਣੇ ਨੇ, ਗੋਲ ਕਟਿੰਗ ਵੀ ਕਰਕੇ ਬਣਾ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਸਾਰੀ ਮਿਰਚਾਂ ਨੂੰ ਕਟਿੰਗ ਕਰ ਲਾਂਗੇ। ਇਹਨਾਂ ਦੇ ਬੀਜ ਨਹੀਂ ਕੱਢਣੇ, ਕਿਉਂਕਿ ਇਹ ਕੜਵੀ ਨਹੀਂ ਹੁੰਦੀਆਂ ਬਿਲਕੁਲ ਵੀ ਮਿਰਚਾਂ। ਇਹਨਾਂ ਦੇ ਬੀਜ ਵੀ ਅਸੀਂ ਨਾਲ ਹੀ ਫਰਾਈ ਕਰਾਂਗੇ। ਇਸ ਤਰੀਕੇ ਨਾਲ ਅਸੀਂ ਸਾਰੀ ਕਟਿੰਗ ਕਰ ਲੈਣੀ ਮਿਰਚਾਂ ਨੂੰ। ਹੁਣ ਇੱਕ ਪੈਨ ਜਾਂ ਕੜਾਹੀ ਲੈ ਲਵਾਂਗੇ, ਉਹਦੇ ਵਿੱਚ ਪਾਵਾਂਗੇ ਇੱਕ ਚਮਚ ਸਰ੍ਹੋਂ ਦਾ ਤੇਲ। ਤੁਸੀਂ ਇਹ ਰਿਫਾਈਨਡ ਆਇਲ ਵੀ ਲੈ ਸਕਦੇ ਹੋ, ਪਰ ਸਰ੍ਹੋਂ ਦੇ ਤੇਲ ਵਿੱਚ ਇਹਨਾਂ ਨੂੰ ਜਦੋਂ ਅਸੀਂ ਬਣਾਵਾਂਗੇ ਤਾਂ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਤੇਲ ਨੂੰ ਚੰਗੀ ਤਰ੍ਹਾਂ ਅਸੀਂ ਗਰਮ ਕਰ ਲੈਣਾ ਆ। ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਸਾਬਤ ਜੀਰਾ। ਜੀਰਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਰਾਈ। ਰਾਈ ਨਾਲ ਜਿਹੜਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ, ਇੱਕਦਮ ਅਚਾਰੀ ਮਿਰਚ ਬਣ ਕੇ ਤਿਆਰ ਹੁੰਦੀ ਆ। ਚੰਗੀ ਤਰ੍ਹਾਂ ਇਹਨਾਂ ਨੂੰ ਅਸੀਂ ਭੁੰਨ ਲਾਂਗੇ। ਹੁਣ ਇਹਦੇ ਵਿੱਚ ਅਸੀਂ ਜਿਹੜੀ ਮਿਰਚਾਂ ਕਟਿੰਗ ਕਰਕੇ ਰੱਖੀਆਂ ਸੀ ਉਹ ਪਾ ਦੇਵਾਂਗੇ। ਮਿਰਚਾਂ ਨੂੰ ਦੋ ਸੈਕਿੰਡ ਲਈ ਇਹਨਾਂ ਦੇ ਤੇਲ ਦੇ ਨਾਲ ਭੁੰਨ ਲੈਣਾ ਅਸੀਂ। ਗੈਸ ਦੀ ਫਲੇਮ ਸਲੋ ਰੱਖਣੀ ਆ, ਹਾਈ ਫਲੇਮ 'ਤੇ ਨਹੀਂ ਬਣਾਉਣੀ ਆ। ਇਹ ਮਿਰਚਾਂ ਦੀ ਸਬਜ਼ੀ ਜੇ ਤੁਸੀਂ ਘਰੇ ਤਰੀ ਵਾਲੀ ਸਬਜ਼ੀ ਬਣਾਈ ਹੋਵੇ ਆਲੂਆਂ ਦੀ ਜਾਂ ਤੁਸੀਂ ਦਾਲ ਬਣਾਈ ਹੋਵੇ ਉਹਦੇ ਨਾਲ ਬਣਾ ਸਕਦੇ ਹੋ। ਬਹੁਤ ਹੀ ਟੇਸਟੀ ਲੱਗਦੀ ਹੈ, ਇੱਕਦਮ ਅਚਾਰੀ ਮਿਰਚ ਬਣ ਕੇ ਤਿਆਰ ਹੁੰਦੀ ਹੈ। ਜਿਵੇਂ ਅਸੀਂ ਅਚਾਰ ਦੀ ਮਿਰਚ ਖਾਂਦੇ ਹੁੰਦੇ ਹਾਂ, ਸੇਮ ਉਸੇ ਦਾ ਟੇਸਟ ਆਉਂਦਾ ਆ ਜਦ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਖਾਓਗੇ ਤਾਂ। ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀਆਂ ਇਹ ਵਾਲੀਆਂ ਮਿਰਚਾਂ। ਇਹਨਾਂ ਨੂੰ ਦੋ ਸੈਕਿੰਡ ਲਈ ਅਸੀਂ ਫਰਾਈ ਕਰ ਲਾਂਗੇ। ਦੇਖੋ, ਸਾਡੀ ਮਿਰਚਾਂ ਦੋ ਸੈਕਿੰਡ ਲਈ ਅਸੀਂ ਫਰਾਈ ਕੀਤੀਆਂ ਸੀਗੀ, ਇਹਨਾਂ ਦਾ ਸਾਈਜ਼ ਥੋੜ੍ਹਾ ਛੋਟਾ ਹੋ ਗਿਆ ਆ। ਹੁਣ ਇਹਦੇ ਵਿੱਚ ਥੋੜ੍ਹੇ ਜਿਹੇ ਅਸੀਂ ਮਸਾਲੇ ਐਡ ਕਰਾਂਗੇ, ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਨਮਕ ਪਾਵਾਂਗੇ।
ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਲਾਲ ਚਿ ਮਿਰਚ ਦਾ ਪਾਊਡਰ ਪਾਵਾਂਗੇ, ਕਿਉਂਕਿ ਇਹ ਤਿੱਖੀਆਂ ਨਹੀਂ ਹੁੰਦੀਆਂ ਹੈਗੀਆਂ, ਇਹਦੇ ਵਿੱਚ ਮਿਰਚ ਪਾਉਣਾ ਜ਼ਰੂਰੀ ਆ। ਅੱਧਾ ਚਮਚ ਇਹਦੇ ਧਨੀਆ ਪਾਊਡਰ ਦਾ ਪਾਵਾਂਗੇ ਅਤੇ ਅੱਧਾ ਚਮਚ ਹੀ ਜੀਰਾ ਪਾਊਡਰ ਦਾ ਪਾਵਾਂਗੇ। ਭੁੰਨਿਆ ਹੋਇਆ ਜੀਰਾ ਪਾਊਡਰ ਇਹ ਇਹ ਅਸੀਂ ਘਰੇ ਤਿਆਰ ਕੀਤਾ ਹੋਇਆ ਆ। ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਆਪਣੀ ਮਿਰਚਾਂ ਵਿੱਚ ਮਿਕਸ ਕਰ ਲੈਣਾ। ਇਹ ਸਬਜ਼ੀ ਦੇਖੋ ਲਸਣ, ਪਿਆਜ਼ ਅਤੇ ਅਦਰਕ ਤੋਂ ਬਿਨਾਂ ਬਣਾ ਕੇ ਤਿਆਰ ਹੁੰਦੀ ਆ। ਇੱਕਦਮ ਅਚਾਰ ਅਚਾਰ ਦੀ ਤਰ੍ਹਾਂ ਇਹਨੂੰ ਅਸੀਂ ਬਣਾ ਸਕਦੇ ਹਾਂ ਅਤੇ ਇਹਨੂੰ ਦੋ ਤਿੰਨ ਦਿਨ ਲਈ ਅਸੀਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ, ਬਿਲਕੁਲ ਵੀ ਖਰਾਬ ਨਹੀਂ ਹੋਊਗੀ ਇਹ ਸਬਜ਼ੀ। ਤੁਸੀਂ ਅਜਾ ਅਚਾਰ ਦੀ ਤਰ੍ਹਾਂ ਇਹਨਾਂ ਰੋਟੀ 'ਤੇ ਖਾ ਲੈ ਕੇ ਖਾ ਸਕਦੇ ਹੋ। ਦੋ ਮਿੰਟ ਲਈ ਇਹਨਾਂ ਨੂੰ ਢੱਕ ਕੇ ਪਕਾ ਲਵਾਂਗੇ, ਜ਼ਿਆਦਾ ਸੋਫਟ ਨਹੀਂ ਕਰਨੀਆਂ, ਸਿਰਫ ਦੋ ਮਿੰਟ ਲਈ ਹੀ ਇਹਨਾਂ ਨੂੰ ਸਲੋ ਫਲੇਮ 'ਤੇ ਅਸੀਂ ਪਕਾਵਾਂਗੇ ਤਾਂ ਕਿ ਇਹਨਾਂ ਦੇ ਮਸਾਲੇ ਅਸੀਂ ਪਾਏ ਆ ਉਹ ਚੰਗੀ ਤਰ੍ਹਾਂ ਮਿ ਮਿਰਚਾਂ ਵਿੱਚ ਮਿਕਸ ਹੋ ਜਾਣ। ਦੋ ਮਿੰਟ ਬਾਅਦ ਅਸੀਂ ਚੈੱਕ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਫਰਾਈ ਹੋ ਚੁੱਕੀ ਹੈ। ਜ਼ਿਆਦਾ ਸੋਫਟ ਨਹੀਂ ਕਰਨੀਆਂ ਅਸੀਂ ਮਿਰਚਾਂ ਆਪਣੀਆਂ। ਹੁਣ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਅਮਚੂਰ ਪਾਊਡਰ ਦਾ। ਜੇ ਤੁਹਾਡੇ ਕੋਲ ਅਮਚੂਰ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਅੱਧਾ ਜਾਂ ਇੱਕ ਨਿੰਬੂ ਦਾ ਰਸ ਵੀ ਪਾ ਸਕਦੇ ਹੋ, ਕਿਉਂਕਿ ਇਹਦੇ ਪਾ ਕਿਉਂ ਇਹਦੇ ਵਿੱਚ ਅਸੀਂ ਟਮਾਟਰ ਦਾ ਯੂਜ਼ ਨਹੀਂ ਕੀਤਾ, ਇਸ ਕਰਕੇ ਖਟਾਸ ਲਈ ਅਸੀਂ ਅਮਚੂਰ ਪਾਊਡਰ ਪਾਵਾਂਗੇ। ਅਤੇ ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਅਸੀਂ ਕਲੌਂਜੀ ਪਾਵਾਂਗੇ, ਇਹਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਆਊਗਾ। ਖਟਾਸ ਲਈ ਅਸੀਂ ਅਮਚੂਰ ਪਾਊਡਰ ਪਾਇਆ, ਤੁਸੀਂ ਨਿੰਬੂ ਦਾ ਰਸ ਵੀ ਯੂਜ਼ ਕਰ ਸਕਦੇ ਹੋ ਇਹਦੇ ਵਿੱਚ। ਬਹੁਤ ਹੀ ਜ਼ਿਆਦਾ ਛੇਤੀ ਬਣ ਕੇ ਤਿਆਰ ਹੁੰਦੀ ਹੈ ਸਬਜ਼ੀ। ਤੁਸੀਂ ਦੇਖ ਸਕਦੇ ਹੋ ਸਬਜ਼ੀ ਬਣ ਕੇ ਸਾਡੇ ਬਿਲਕੁਲ ਤਿਆਰ ਹੈ। ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਤੁਸੀਂ ਦਾਲ ਨਾਲ ਜਾਂ ਤਰੀ ਵਾਲੀ ਕਿਸੇ ਵੀ ਸਬਜ਼ੀ ਨਾਲ ਇਹਨੂੰ ਥੋੜ੍ਹੀ ਜਿਹੀ ਬਣਾ ਕੇ ਅਚਾਰ ਦੀ ਤਰ੍ਹਾਂ ਖਾਓਗੇ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਦੋ ਸੈਕਿੰਡ ਲਈ ਇਹਨੂੰ ਹੋਰ ਢੱਕ ਕੇ ਪਕਾ ਲਵਾਂਗੇ। ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਰੈਸਪੀ ਕਿੱਦਾਂ ਦੀ ਲੱਗੀ। ਤੇ ਘਰੇ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ, ਬਹੁਤ ਹੀ ਜਲਦੀ ਬਣਨ ਵਾਲੀ ਇਹ ਸਬਜ਼ੀ ਆ। ਲੋ ਜੀ, ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਵੀ ਆਪਣੇ ਘਰੇ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।